ਸੋਨੀ ਸਾਹਿਬ, ਅੱਜ ਦੀ ਮੇਨ ਜੋ ਪੀਸੀ ਕਰ ਰਹੇ ਹੋ, ਉਸਦਾ ਕੀ ਮਕਸਦ ਹੈ ਜਿਹੜਾ ਤੁਸੀਂ ਅੱਜ ਉਹਨਾਂ ਇਕੱਠ ਕੀਤੀ ਹੈ ਤੁਹਾਡੇ ਨਾਲ ਤੁਹਾਡੇ
ਤੁਸੀਂ ਸਾਰਿਆਂ ਨੇ ਦੇਖਿਆ ਹੈ, ਪਿਛਲੇ ਇੱਕ ਹਫ਼ਤੇ ਤੋਂ ਜੋ ਘਟਨਾਕ੍ਰਮ ਚੱਲ ਰਿਹਾ, ਇੱਕ ਹਫ਼ਤੇ ਤੋਂ ਨਹੀਂ, ਜਦੋਂ ਦੇ ਸਰਕਾਰ ਵਾਲੇ ਸਾਡੇ ਗਿੱਦੜਬਾਹਾ ਹਲਕੇ ਦੇ ਆਗੂ ਹੈ, ਇਹ ਕਹਿੰਦੇ ਆ ਮਸਾਂ ਮਸਾਂ ਸਾਡੇ ਕੋਲ ਪਾਵਰ ਆਈ ਹੈ। ਜਦੋਂ ਦੇ ਪਾਵਰ ਚ ਆਏ ਹੈ, ਇਹ ਨਿੱਤ ਦਿਨ ਕਾਂਗਰਸੀ ਵਰਕਰਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਝੂਠੇ ਪਰਚੇ ਦੇ ਰਹੇ ਆ। ਪਹਿਲਾਂ ਵੀ, ਅੱਜ ਤੋਂ ਪਹਿਲਾਂ ਇਹਨਾਂ ਨੇ ਘੱਟੋ ਘੱਟ ਪੰਦਰਾਂ ਵੀਹ ਵਿਅਕਤੀਆਂ ਤੇ ਅੱਠ ਸੱਤ ਪਿੰਡਾਂ ਦੇ ਲੋਕਾਂ ਨੂੰ, ਸਾਡੇ ਵਰਕਰਾਂ ਨੂੰ ਸੱਤ ਇਕਵੰਜਾ 'ਚ ਪਹਿਲੀ ਵਾਰ ਹੋਇਆ ਹਫਤਾ ਹਫਤਾ ਜਿਹੜੇ ਜੇਲ੍ਹ ਦੇ ਵਿੱਚ ਲਾਉਣੀ ਪਈ। ਸੱਤ ਇਕਵੰਜਾ ਸ਼ਾਮ ਨੂੰ ਜ਼ਮਾਨਤ ਹੋ ਜਾਂਦੀ ਹੈ। ਜਿਨ੍ਹਾਂ 'ਚ ਕੋਟਲੀ ਅਬਲੂ ਦੇ ਸਾਡੇ ਵਰਕਰ ਸੀ, ਦੋਦੇ ਦੇ ਸੀ ਸਾਡੇ ਪ੍ਰਧਾਨ ਜੀ ਵਰਗੇ, ਪਿਉਰੀ ਤੋਂ ਸਾਡੇ ਸਾਬਕਾ ਸਰਪੰਚ ਬੈਠੇ ਹੈ, ਮਣੀਆਂ ਵਾਲਾ, ਲੋਹਾਰਾ, ਗਿੱਦੜਬਾਹਾ, ਸਾਰੇ ਪਿੰਡਾਂ 'ਚ ਇਹਨਾਂ ਨੇ ਜ਼ਿਆਦਤੀਆਂ। ਹੁਣ ਜਿਹੜੀ ਹੁਣ ਦਾ ਘਟਨਾਕ੍ਰਮ ਹੈ, ਪਿਛਲੀ ਕੁਝ ਦਿਨ ਪਹਿਲਾਂ ਅੱਠ ਤਰੀਕ ਨੂੰ ਮੇਰੇ ਪਿੰਡ ਦੇ ਸਰਦਾਰ ਕੁਲਵਿੰਦਰ ਸਿੰਘ, ਉਹਨਾਂ ਦਾ ਬੇਟਾ ਰਾਜਕਰਨ, ਜਿਹੜਾ ਹਮੇਸ਼ਾ ਸਾਡੇ ਨਾਲ ਹੁੰਦਾ ਹੈ, ਹੈਂਡੀਕੈਪਟ ਆ ਸਾਡਾ ਭਰਾ, ਤੁਸੀਂ ਖੜਾ ਹੋ ਕੇ ਉਹਨੂੰ ਦੇਖ ਸਕਦੇ ਹੋ। ਰੌਲਾ ਕੋਈ ਨਹੀਂ, ਕੋਈ ਰੌਲਾ ਨਹੀਂ, ਬਿਨਾਂ ਰੌਲੇ ਤੋਂ ਉਹਨਾਂ ਨੂੰ ਲਿਆ ਕੇ ਜਿਹੜਾ ਉੱਥੋਂ ਦਾ ਚੌਂਕੀ ਦੇ ਸਰਦਾਰ ਗੁਰਤੇਜ ਸਿੰਘ, ਜਿਹਦਾ ਬਹੁਤ ਦਿਮਾਗ ਖਰਾਬ ਹੈ, ਉਹਨੇ ਲਿਆ ਕੇ ਇਹਨਾਂ ਨੂੰ ਪਹਿਲਾਂ ਚੌਂਕੀ ਬਿਠਾਇਆ, ਫਿਰ ਇਹ ਹੈਂਡੀਕੈਪਟ ਵਿਅਕਤੀ ਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ। ਅਗਲੇ ਦਿਨ ਦੋ ਵਜੇ ਇਹਨਾਂ ਨੂੰ ਉੱਥੋਂ ਥਾਣੇ ਤੋਂ ਲੈ ਕੇ ਐਸਡੀਐਮ ਦਫ਼ਤਰ ਪੇਸ਼ ਕਰਨਾ ਸੀ, ਪਰ ਉਹਨੇ ਸਾਰੇ ਕਾਇਦੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ। ਦੋ ਵੱਜ ਕੇ ਦਸ ਮਿੰਟ ਤੇ ਗਿੱਦੜਬਾਹਾ ਕੋਟਭਾਈ ਥਾਣੇ ਤੋਂ ਲੈ ਕੇ ਉਹਨਾਂ ਨੂੰ, ਜਿਹੜੇ ਅੱਜ ਪਾਵਰ 'ਚ ਹੈ, ਸਰਕਾਰ ਵਾਲੇ ਹੈ, ਉਹਨਾਂ ਦੇ ਘਰੇ ਕੋਠੀ ਦੇ ਵਿੱਚ ਲੈ ਕੇ ਜਾਇਆ ਗਿਆ। ਇਹ ਮੈਂ ਸਾਰਾ ਕੁਝ ਉਹਨਾਂ ਦੀ ਕੋਠੀ 'ਚ ਜਾਂਦਾ ਤੇ ਉੱਥੋਂ ਆਉਂਦਾ ਮੈਂ ਆਪਦੇ ਅੱਖੀ ਦੇਖਿਆ।
ਫਿਰ ਇਹਨਾਂ ਨੂੰ ਐਸਡੀਐਮ ਸਾਹਿਬ ਦੇ ਪੇਸ਼ ਕੀਤਾ, ਉੱਥੇ ਇਹਨਾਂ ਦੀ ਜ਼ਮਾਨਤ ਹੋਈ ਔਰ ਉਸ ਤੋਂ ਬਾਅਦ ਇਹਨਾਂ ਦੀ ਪੰਦਰਾਂ ਤਰੀਕ ਦਿੱਤੀ ਗਈ ਸੀ ਐਸਡੀਐਮ ਸਾਹਿਬ ਨੇ। ਪੰਦਰਾਂ ਤਰੀਕ ਨੂੰ ਦੁਬਾਰੇ ਐਪਲੀਕੇਸ਼ਨ ਲੈ ਲੈ ਕੇ ਇਹ ਗੁਰਤੇਜ ਸਿੰਘ ਨੇ ਕਹਿੰਦਾ ਇਹਨਾਂ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਕੁਲਵਿੰਦਰ ਸਿੰਘ ਨੇ। ਇਹਦੇ ਦੁਬਾਰੇ ਸੱਤ ਇਕਵੰਜਾ ਦੀ ਪਹਿਲੀ ਵਾਰ ਦੇਖਿਆ ਵੀ ਸੱਤ ਇਕਵੰਜਾ 'ਚ ਕਿਸੇ ਬੰਦੇ ਦੀ ਜ਼ਮਾਨਤ ਕੈਂਸਲ ਹੋਈ ਹੋਵੇ। ਇਹ ਇਤਿਹਾਸ ਲਿਖਿਆ ਗਿਆ ਗਿੱਦੜਬਾਹਾ ਹਲਕੇ ਦਾ ਔਰ ਗਿੱਦੜਬਾਹਾ ਸਬ ਡਿਵੀਜ਼ਨ ਦਾ। ਇਹਦੀ ਸੱਤ ਇਕਵੰਜਾ ਕੈਂਸਲ ਕਰਕੇ ਔਰ ਜਿਹੜਾ ਨਾਇਬ ਤਹਿਸੀਲਦਾਰ ਆ ਉੱਥੇ, ਉਹ ਉਸ ਦਿਨ ਵਰਕਿੰਗ ਤੇ ਸੀ, ਉਹਨੇ ਇਹਦੀ ਸੱਤ ਇਕਵੰਜਾ ਕੈਂਸਲ ਕਰਕੇ ਆਰਡਰ ਇਹਦੇ ਸਰਕਾਰੀ ਹਸਪਤਾਲ ਗਿੱਦੜਬਾਹਾ ਦੇ ਕੀਤੇ, ਜਿਹੜੇ ਔਨ ਰਿਕਾਰਡ ਆ ਸਾਡੇ ਕੋਲ ਵੀ ਹੈ, ਪਰ ਇਹਨੂੰ ਜ਼ਬਰਦਸਤੀ ਜੇਲ੍ਹ ਦੇ ਵਿੱਚ ਭੇਜਿਆ ਗਿਆ। ਰਾਤ ਇਹਦੀ ਜੇਲ੍ਹ ਚਲਾਈ ਔਰ ਅਗਲੇ ਦਿਨ ਫੇਰ ਉਹ ਇਹਦੀ ਜ਼ਮਾਨਤ ਨਹੀਂ ਲੈ ਰਹੇ ਸੀ। ਔਰ ਅਸੀਂ ਔਰ ਬਾਈ ਰਾਜਾ ਵੜਿੰਗ ਨੇ ਅਸੀਂ ਆ ਕੇ ਉੱਥੇ ਐਸਡੀਐਮ ਨਾਲ ਉੱਥੇ ਆਪਦਾ ਧਰਨਾ ਮੁਜ਼ਾਹਰੇ ਕਰਨ ਤੱਕ ਗਏ। ਫੇਰ ਇਹਦੀ ਜ਼ਮਾਨਤ ਹੋਈ ਔਰ ਅੱਠ ਵਜੇ ਅਸੀਂ ਇਹਨੂੰ ਘਰੇ ਲੈ ਕੇ ਆਏ ਹਾਂ। ਵੜਿੰਗ ਸਾਹਿਬ ਨੇ ਵੀ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਵੀ ਸਾਡੇ ਵਰਕਰਾਂ ਤੇ ਧੱਕਾਸ਼ਾਹੀ ਬੰਦ ਕਰੋ। ਔਰ ਉਸ ਤੋਂ ਬਾਅਦ ਇਸ ਹਲਕੇ ਦੇ ਜੇ ਅੱਜ ਤਾਕਤਵਰ ਵਿਅਕਤੀ ਹੈ, ਉਹਨਾਂ ਨੇ ਵੀ ਪੀਸੀ ਕੀਤੀ ਸੀ। ਉਹਨਾਂ ਨੇ ਜੋ ਪੀਸੀ 'ਚ ਬੋਲਿਆ, ਮੈਂ ਉਹਦਾ ਜਵਾਬ ਦੇਣ ਲੱਗਿਆ। ਮੈਂ ਇਹਨਾਂ ਨੂੰ ਕਹਿਣਾ, ਸਤਿਕਾਰਯੋਗ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਪਰ ਝੂਠ ਨਹੀਂ ਬੋਲਿਆ ਜਾਂਦਾ। ਜਿਹੜੇ ਉਹਨਾਂ ਨੇ ਝੂਠ ਬੋਲਿਆ, ਉਹਨਾਂ ਦਾ ਮੈਂ ਜਵਾਬ ਦਿੰਦਾ। ਜੇ ਇਹਨਾਂ ਗੱਲਾਂ 'ਚ ਕੋਈ ਝੂਠ ਹੋਵੇ, ਮੈਂ ਜਵਾਬ ਦੇਵਾਂ। ਇਹਨਾਂ ਨੇ ਕਿਹਾ ਬਾਈ 'ਚ ਵੀ ਇਹ ਰੌਲਾ ਪਿਆ ਸੀ, ਇਹ ਹੁਕਮਰਾਨਾਂ ਨੇ ਕਿਹਾ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੀ ਜਗ੍ਹਾ ਤੇ ਕੋਠੀ ਪਾਈ ਹੈ, ਉਹਦਾ ਉਦੋਂ ਪਹਿਲਾਂ ਉੱਥੇ ਫਸਲ ਬੀਜੀ ਜਾਂਦੀ ਸੀ। ਇਹ ਖੇਤ ਢਾਣੀ ਦਾ ਮਸਲਾ ਹੈ। ਕੋਠੀ ਦੀ ਨੀਂਹ ਉਸ ਵਿਅਕਤੀ ਨੇ, ਕੁਲਵਿੰਦਰ ਸਿੰਘ ਨੇ ਤੇਈ 'ਚ ਰੱਖੀ ਹੈ। ਇਹਨਾਂ ਨੇ ਆਪਦੀ ਪੀਸੀ 'ਚ ਕਿਹਾ ਵੀ ਅਸੀਂ ਬਾਈ ਦਾ ਵੀ ਇਹ ਰੌਲਾ ਸੀ। ਦੂਜੀ ਗੱਲ ਇਹਨਾਂ ਨੇ ਇਹ ਕਿਹਾ ਵੀ ਮੈਂ ਇਹ ਨਿੰਦਰ ਕੌਣੀ ਦੇ ਰਿਸ਼ਤੇਦਾਰ ਨੇ, ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂ, ਇਹ ਮੇਰੇ ਰਿਸ਼ਤੇਦਾਰ ਨੇ ਉਹ ਔਰ ਇਹਨਾਂ ਦੇ ਸਕੇ ਚਾਚੇ ਤਾਏ ਦੇ ਬੇਟੇ। ਉਹਨਾਂ ਨੇ ਦੂਜੀ ਗੱਲ ਕਹੀ ਆ, ਮੈਂ ਇਹਨਾਂ ਨੂੰ ਜਾਣਦਾ ਨਹੀਂ। ਢਿੱਲੋਂ ਸਾਹਿਬ, ਜੇ ਨਹੀਂ ਜਾਣਦੇ ਤਾਂ ਤੁਹਾਡੀਆਂ ਜਾਂ ਸਾਡੀਆਂ ਸ਼ਾਇਦ ਅੱਖਾਂ ਧੋਖਾ ਨਾ ਕਰਨ। ਆ ਤੁਹਾਡੇ ਨਾਲ ਜਿਹੜਾ ਖੜਾ ਹੈ, ਉਹ ਵਿਅਕਤੀ ਆ ਜਿਹਨੇ ਪਰਚਾ ਦਵਾਇਆ, ਕੁਲਵਿੰਦਰ ਸਿੰਘ ਆ ਤੁਹਾਡੇ ਨਾਲ ਹੈ। ਔਰ ਕੱਲ ਦੀਆਂ ਆਹ ਫੋਟੋ ਤੁਹਾਡੇ ਨਾਲ ਹੈ। ਆਹ ਫੋਟੋ ਤੁਸੀਂ ਕਹਿੰਦੇ ਆ ਉਹ ਵੀ ਕਾਂਗਰਸੀ, ਇਹ ਵੀ ਕਾਂਗਰਸੀ ਹੈ। ਆਹ ਫੋਟੋ ਤੁਹਾਡੇ ਬੇਟੇ ਪੈਵੀ ਢਿੱਲੋਂ ਦੇ ਵਿਆਹ ਦੀਆਂ, ਅਰਜਨ ਪੈਲਸ ਦੇ ਵਿੱਚ ਦਾ ਇਹ ਇਹ ਫੰਕਸ਼ਨ ਦੀਆਂ ਫੋਟੋ ਹੈ। ਇਹ ਮੈਂ ਪੁੱਛਣਾ, ਤੁਸੀਂ ਇਹਨਾਂ ਨੂੰ ਜਾਣਦੇ ਆ ਜਾਂ ਨਹੀਂ ਜਾਣਦੇ? ਆਹ ਤੁਹਾਡੇ ਭਰਾ ਨਾਲ ਫੋਟੋ ਹੈ, ਉਹਦੇ ਬੇਟੇ ਦੀ ਹੈ, ਆਹ ਉਹਦੇ ਉਹਦੇ ਬਾਪ ਦੀ ਹੈ।
ਇਹ ਸਾਰੇ ਇਹ ਝੂਠ ਮਾਰਦੇ ਨੇ। ਜਿਹੜੀ ਗੱਲ ਇਹ ਕਹਿੰਦੇ ਆ, ਅਸੀਂ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ, ਬੰਦਾ ਸੱਤ ਇਕਵੰਜਾ ਚ ਬੰਦ ਹੈ ਸਰਕਾਰੀ ਗੱਡੀ ਤੇ ਸਰਕਾਰੀ ਤੰਤਰ। ਮੈਂ ਵੀ ਦੱਸ ਸਕਦਾ ਮੁਲਾਜ਼ਮ ਕਿੰਨੇ ਸੀ। ਗੁਰਤੇਜ ਸਿੰਘ ਥਾਣੇਦਾਰ, ਦੋ ਦੇ ਨਾਲ ਸਿਪਾਹੀ ਤੇ ਤੀਜਾ ਸਾਡਾ ਭਰਾ ਏ ਕੁਲਵਿੰਦਰ ਸਿੰਘ ਸੀ। ਇਹਨਾਂ ਤਿੰਨਾਂ ਨੂੰ ਜ਼ਬਰਦਸਤੀ ਉਹਨਾਂ ਦੇ ਘਰ ਲਿਜਾਇਆ ਗਿਆ ਔਰ ਜ਼ਬਰਦਸਤੀ ਇਹਨਾਂ ਨੇ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ, ਇਹ ਜਵਾਬ ਦੇ ਕੇ ਆਇਆ। ਇਹ ਸਾਰੇ ਇਹ ਝੂਠ ਮਾਰਦੇ ਨੇ। ਔਰ ਜਿਹੜੀ ਹੋਰ ਵੀ ਜਿਹੜੇ ਇਹਨਾਂ ਨੇ ਪਰਚੇ ਦਿੱਤੇ ਗਿੱਦੜਬਾਹਾ ਹਲਕੇ ਦੇ ਵਿਅਕਤੀਆਂ ਤੇ, ਆ ਖਿੜਕੀਆਂ ਵਾਲੇ ਪਿੰਡ 'ਚ ਇਹਨਾਂ ਨੇ ਪੰਦਰਾਂ ਬੰਦਿਆਂ ਤੇ ਐਸਸੀ ਐਕਟ ਦਾ ਪਰਚਾ ਦਿੱਤਾ, ਜਿਹਦੀ ਮੇਰੇ ਕੋਲ ਆ ਐਫ ਆਈ ਆਰ ਮੇਰੇ ਕੋਲ ਪਈ ਹੈ। ਇਹਨਾਂ ਨੇ ਚਲੋ ਐਸਸੀ ਵਿਅਕਤੀਆਂ ਵਿਅਕਤੀ ਜਨਰਲ ਵਿਅਕਤੀਆਂ ਤੇ ਪਰਚਾ ਦੇ ਸਕਦੇ ਆ, ਪਰ ਪਹਿਲੀ ਵਾਰ ਹੋਇਆ ਐਸਸੀ ਵਿਅਕਤੀਆਂ ਦਾ ਐਸਸੀ ਵਿਅਕਤੀਆਂ ਤੇ ਪਰਚਾ ਦਿੱਤਾ ਗਿਆ। ਆ ਸਾਡੇ ਭਰਾ ਖੜੇ ਆ ਐਸਸੀ, ਇਹ ਵਿਚਾਰਾ ਸਾਡਾ ਭਰਾ ਇਹ ਵੀ ਹੈਂਡੀਕੈਪਟ ਹੈ ਖਿੜਕੀਆਂ ਵਾਲੇ ਤੋਂ, ਇਹਦੇ ਤੇ ਵੀ ਦੋ ਵਿਅਕਤੀਆਂ ਦੇ ਵਿੱਚ ਐਸਸੀ ਵਿਅਕਤੀਆਂ ਤੇ ਨੇ ਪਰਚਾ ਦਿੱਤਾ ਗਿਆ। ਇਹ ਕਹਿੰਦੇ ਆ ਅਸੀਂ ਕਦੇ ਜ਼ਿਆਦਤੀ ਜਾਂ ਧੱਕਾ ਨਹੀਂ ਕੀਤਾ। ਔਰ ਆ ਇੱਕ ਲੋਹਾਰੇ ਪਿੰਡ ਦਾ ਸਾਡਾ ਜਸਪਾਲ ਸਾਬਕਾ ਸਰਪੰਚ ਖੜਾ ਹੈ, ਇਹ ਉੱਥੇ ਹੈ ਵੀ ਨਹੀਂ ਸੀ, ਛੱਬੀ ਦਾ ਪਰਚਾ ਇਹਦੇ ਤੇ ਦਿੱਤਾ। ਜ਼ਮੀਨ ਦੇ ਮਾਲਕ ਸਾਰੇ ਇਹ ਤੇ ਇਹਨਾਂ ਦੇ ਵਿਅਕਤੀ, ਔਰ ਆਪਦੀ ਜ਼ਮੀਨ ਚੋਂ ਕਣਕ ਦੂਜੇ ਲੋਕਾਂ ਨੇ ਵੱਢੀ। ਔਰ ਗੁਰਪਿਆਰ ਸਿੰਘ ਪੁੱਤਰ ਸੁਖਦੇਵ ਸਿੰਘ ਜੋ ਪਟਵਾਰੀ ਸਾਹਿਬ ਕਹਿੰਦੇ ਆ, ਉਹਨਾਂ ਨੂੰ ਦਬਾਅ ਦੇ ਕੇ ਉਹਨਾਂ ਤੇ ਪਰਚਾ ਦੇ ਕੇ ਅੱਜ ਭਾਵੇਂ ਉਹਨਾਂ ਦੇ ਉਹ ਨਾਲ ਚਲੇ ਗਏ, ਪਰ ਜ਼ਮੀਨ ਅੱਜ ਉਹ ਸਹੀ ਹੋ ਗਈ, ਕਿਉਂਕਿ ਉਹ ਵਿਅਕਤੀ ਦਬਾਅ ਦੇ ਕਾਰਨ ਉਹਨਾਂ ਨਾਲ ਚਲੇ ਗਏ ਆ। ਪਰ ਬਿਲਗ ਸਾਹਿਬ ਨੇ ਵੀ, ਅਸੀਂ ਸਾਰੀ ਜਿਹੜੀ ਸਮੁੱਚੀ ਬਿਲਗ ਸਾਹਿਬ ਦੀ ਟੀਮ ਹੈ, ਇਹ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਖਾਸ ਕਰਕੇ ਐਸਡੀਐਮ ਗਿੱਦੜਬਾਹਾ ਔਰ ਜੋ ਚੌਂਕੀ ਦਾ ਇੰਚਾਰਜ ਹੈ, ਜਿਹਦੇ ਜਿਹਨੂੰ ਇਹਨਾਂ ਨੇ ਸੀ ਟੂ ਦਵਾ ਕੇ ਇੱਕ ਸਟਾਰ ਤੋਂ ਦੋ ਸਟਾਰ ਬਣਾਇਆ, ਇਹਨਾਂ ਸਾਰਿਆਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ। ਇਸ ਤੋਂ ਬਾਅਦ ਸਾਡੇ ਵਿਅ- ਵਿਅਕਤੀਆਂ ਨਾਲ, ਸਾਡੇ ਕਾਂਗਰਸ ਪਾਰਟੀ ਦੇ ਬੰਦਿਆਂ ਨਾਲ ਕੋਈ ਜ਼ਿਆਦਤੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹ ਤੁਹਾਨੂੰ ਵਾਰਨਿੰਗ। ਹੁਣ ਮੈਂ ਬੇਨਤੀ ਕਰਾਂਗਾ ਕੁਛ ਜਿਹੜੀਆਂ ਐਫ ਆਈ ਆਰ ਉਹਨਾਂ ਤੇ ਸਾਡੇ ਸਾਹਿਬ ਸਿੰਘ ਜੀ ਭੂੰਦੜ ਚੇਅਰਮੈਨ ਸਾਹਿਬ ਉਹਨਾਂ ਤੇ ਆਪਦੀ ਬੋਲਣਗੇ।
ਧੰਨਵਾਦ ਕੌਣੀ ਸਾਹਿਬ, ਤੁਸੀਂ ਬੜੇ ਵਿਸਥਾਰ ਨਾਲ ਸਾਡੇ ਗਿੱਦੜਬਾਹੇ ਹਲਕੇ ਦੀ ਕਾਂਗਰਸ ਦੀ ਵਰਕਰ ਦੀ ਪੀੜਾ ਨੂੰ ਬਿਆਨ ਕੀਤਾ ਹੈ। ਤੁਹਾਡਾ ਪੱਤਰਕਾਰ ਸਾਹਿਬਾਨ ਦਾ ਵੀ ਅਸੀਂ ਬਹੁਤ ਧੰਨਵਾਦ। ਤੁਸੀਂ ਸਾਡੀ ਪੀੜਾ, ਸਾਡੀ ਦਰਦ, ਇਹਨਾਂ ਰਾਜਸੀ ਆਗੂਆਂ ਨੇ ਜਿਹੜੇ ਸਤਾਏ ਆ ਸਾਡੇ ਕਾਂਗਰਸ ਦੇ ਵਰਕਰ, ਉਹਨਾਂ ਦੇ ਉਹਨਾਂ ਦੇ ਮੁਤਲਕ ਸਾਡੀ ਪੀੜਾ ਸੁਣਨ ਵਾਸਤੇ ਆਏ ਹੋ। ਮੈਂ ਤੁਹਾਡੇ ਕੋਲੇ, ਜਿਵੇਂ ਇਹਨਾਂ ਨੇ ਦੱਸਿਆ ਕਿ ਇੱਕ ਸੱਤ ਇਕਵੰਜਾ ਇਤਿਹਾਸ ਬਣ ਗਿਆ। ਮੈਂ ਆਪਦੀ ਉਮਰ 'ਚ ਸਤਵੰਜਾ ਅਠਵੰਜਾ ਸਾਲ 'ਚ ਬੜਾ ਲੰਮਾ ਸਮਾਂ ਅਸੀਂ ਪੀੜ੍ਹੀ ਦਰ ਪੀੜ੍ਹੀ ਕਾਂਗਰਸ ਨਾਲ ਵਰਤੇ ਹਾਂ। ਅਸੀਂ ਉਹ ਵੇਲੇ ਵੇਖੇ ਅਕਾਲੀ ਦਲ ਦੀਆਂ ਸਰਕਾਰਾਂ 'ਚ, ਜਦੋਂ ਅਕਾਲੀ ਦਲ ਦਲ ਤੋਂ ਪੁੱਛ ਕੇ ਗਿੱਦੜਬਾਹਾ 'ਚ ਸੂਰਜ ਚੜ੍ਹਦਾ ਸੀ, ਉਹ ਲੀਡਰ ਅੱਜ ਡੰਡੀਓ ਡੰਡੀ ਹੋਏ ਫਿਰਦੇ ਆ। ਮੈਂ ਸਮਝਦਾ ਤੇ ਉਹਨਾਂ ਦੀ ਨਲਾਇਕੀ ਕੀ ਸੀ? ਉਹਨਾਂ ਨੇ ਆਪਣਾ ਉਹਨਾਂ ਬੰਦਿਆਂ ਦੇ ਆਖੇ ਝੂਠੇ ਸੱਚੇ ਪਰਚੇ ਕੀਤੇ, ਮਾਈਆਂ ਤੱਕ ਅੰਦਰ ਕੀਤੀਆਂ, ਪਰ ਉਹ ਲੋਕ ਜਿਨ੍ਹਾਂ ਦੇ ਆਖੇ ਉਹਨਾਂ ਨੇ ਪਰਚੇ ਕਰਵਾਏ, ਨਾ ਤਾਂ ਉਹ ਨਾਲ ਰਹੇ ਉਹਨਾਂ ਲੀਡਰਾਂ ਦੇ ਅੱਜ ਤੱਕ, ਤੇ ਨਾ ਉਹ ਲੀਡਰ ਹੀ ਲੰਮਾ ਸਮਾਂ ਰਾਜਨੀਤੀ ਚੱਲ ਸਕੇ। ਸੋ ਮੇਰੇ ਕੋਲੇ ਮੇਰੇ ਨਾਲ ਜਿਹੜੀ ਸੰਬੰਧਤ ਆ ਕੋਠੇ ਹਜੂਰਾ ਸਿੰਘ ਦੇ ਮੁਤਲਕ ਇੱਕ ਕੇਸ ਆ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸੱਤ ਇਕਵੰਜਾ ਇਤਿਹਾਸ ਆ। ਬਲਕਰਨ ਸਿੰਘ ਤੇ ਬੀਬੀ ਕਰਮਜੀਤ ਕੌਰ ਮੇਰੀ ਛੋਟੀ ਭੈਣ, ਇਹਨਾਂ ਦੇ ਵੱਡੇ ਭਾਈ ਰਘਬੀਰ ਤੇ ਸੱਤ ਇਕਵੰਜਾ ਕਰਾ। ਦੁਨੀਆ ਲੜਦੀ ਵੀ ਆ, ਪਰਚੇ ਵੀ ਹੁੰਦੇ ਆ, ਸਭ ਸਾਰੀਆਂ ਧਾਰਾਂ ਲੱਗਦੀਆਂ ਐ, ਪਰ ਇੱਕ ਹੁੰਦੀ ਅਣਹੋਣੀ ਹੋਣੀ, ਸੱਤਾ ਦੇ ਨਸ਼ੇ 'ਚ ਅਣਹੋਣੀ ਜਿਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਮਨੁੱਖਤਾ ਦੀ ਪੀੜਾ ਬਣ ਜਾਂਦੀ ਆ ਉਹ। ਮੇਰੀ ਭੈਣ ਤੇ ਇਹਨਾਂ ਤੇ ਸੱਤ ਇਕਵੰਜਾ ਕਰਾ ਕੇ ਜੇਲ੍ਹ ਤਿੰਨ ਤਿੰਨ ਦਿਨ ਲਵਾਏ। ਪੱਤਰਕਾਰ ਵੀਰੋ, ਤੁਸੀਂ ਵੀ ਮੈਨੂੰ ਲੱਗਦਾ ਪਹਿਲੀ ਵਾਰੀ ਸੁਣਿਆ ਹੋਊ, ਸੱਤ ਇਕਵੰਜਾ 'ਚ ਪੰਜ ਪੰਜ ਸੱਤ ਸੱਤ ਦਿਨ ਅੰਦਰ ਲਾਏ। ਉਦੋਂ ਬਾਅਦ ਜ਼ਮਾਨਤ ਹੋ ਜਾਂਦੀ ਆ ਤੇ ਫਿਰ ਦੋ ਮਹੀਨਿਆਂ ਬਾਅਦ ਜਿੱਥੇ ਅਸੀਂ ਆਨੇ ਸਾਨੂੰ ਬੀਬੀਆਂ ਦਾ ਸਤਿਕਾਰ ਕਰਨਾ ਚਾਹੀਦਾ, ਭੋਰਾ ਪਰ ਮੇਰੀ ਨਿੱਕੀ ਭੈਣ ਜਿਹੜੀ ਪ੍ਰੈਗਨੈਂਟ ਸੀ, ਇਹਨੂੰ ਕੁੱਟ ਕੇ ਲੱਤਾਂ ਮਾਰ ਕੇ ਇਹਦਾ ਅਬੋਰਸ਼ਨ ਕਰਵਾਇਆ। ਆ ਡਾਕਟਰ ਸਾਹਿਬ ਦੀ ਰਿਪੋਰਟ ਆ ਜਿਹੜੀ। ਪੀੜਾ ਬਹੁਤ ਆ, ਦਰਦ ਵੀ ਹੁੰਦਾ ਹੈ, ਇਹੋ ਜਿਹੀਆਂ ਗੱਲਾਂ ਸੁਣ ਕੇ ਕਈ ਵਾਰ ਮਨ ਦੁੱਖ ਜਾਂਦਾ ਹੈ। ਨਹੀਂ, ਇਹੋ ਜਿਹੇ ਲੀਡਰਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਚਾਹੀਦਾ। ਤਾਕਤ ਆਉਣੀ ਹੈ, ਇਹ ਚਲੀ ਜਾਣੀ ਹੈ, ਕਿਸੇ ਕੋਲੇ ਰਾਜੇ ਮਹਾਰਾਜੇ ਕੋਲੇ ਨਹੀਂ। ਉਦੋਂ ਜਿਵੇਂ ਕੌਣੀ ਸਾਹਿਬ ਨੇ ਦੱਸਿਆ ਕਿ ਵੜਿੰਗ ਸਾਹਿਬ ਆਏ, ਰੌਲਾ ਪਿਆ, ਫਿਰ ਉਹ ਜ਼ਮਾਨਤ ਹੋਈ। ਉਹ ਲੀਡਰ ਜਿਹੜੇ ਆ ਨਹੀਂ ਲੰਮਾ ਸਮਾਂ ਚੱਲਦੇ, ਤੇ ਜਿਹੜੇ ਅਫਸਰ ਜ਼ਿਆਦਤੀਆਂ ਕਰਦੇ ਆ ਇਹ ਤਾਂ ਕਤਈ ਨਹੀਂ ਚੱਲਦੇ। ਕਾਂਗਰਸ ਦੇ ਇਤਿਹਾਸ 'ਚ ਇਹ ਚੱਲਣਾ ਨਹੀਂ ਆਉਣ ਵਾਲੇ ਸਮੇਂ, ਜਿਵੇਂ ਵੜਿੰਗ ਸਾਹਿਬ ਕਹਿ ਕੇ ਗਏ ਆ। ਇਹਨਾਂ ਤੇ ਚਾਰ ਸੌ ਬਵੰਜਾ ਲਾਤੀ, ਸੱਤ ਇਕਵੰਜਾ ਦੀ ਜ਼ਮਾਨਤ ਹੋ ਗਈ ਉੱਥੇ ਇਹਨਾਂ ਦਾ, ਇਹਨਾਂ ਨੂੰ ਸਬਰ ਨਹੀਂ ਆਇਆ, ਫਿਰ ਇਹਨਾਂ ਤੇ ਚਾਰ ਸੌ ਬਵੰਜਾ ਲਾਤੀ। ਨਾਲੇ ਇਹਨੂੰ ਘਰੇ ਕੁੱਟ ਕੇ ਆਏ, ਬੀਬੀ ਦੇ ਲੱਤਾਂ ਮਾਰੀਆਂ, ਬੀਬੀ ਮੇਰੀ ਭੈਣ ਨੂੰ ਬਿਮਾਰ ਕੀਤਾ ਤੇ ਨਾਲੇ ਚਾਰ ਸੌ ਬਵੰਜਾ ਦਾ ਕੇਸ ਲਾ। ਚੰਗੀਆਂ ਗੱਲਾਂ ਨਹੀਂ ਇਹ। ਦੂਜੀ ਸੀ ਇੱਕ ਕੇਸ ਹੋਰ ਆ ਜੀ, ਬਲਦੇਵ ਸਿੰਘ, ਸੁਖਵਿੰਦਰ ਸਿੰਘ ਤੇ ਦਿਲਬਾਗ ਸਿੰਘ, ਇਹ ਵੀ ਇੱਥੇ ਚੌਵੀ ਚਾਰ ਪੱਚੀ ਦਾ ਪਰਚਾ। ਇਹ ਵੀ ਇਤਿਹਾਸ ਆ ਵੀ ਸੱਤ ਇਕਵੰਜਾ ਸੱਤ ਇਕਵੰਜਾ ਚ ਦੋ ਦੋ ਤਿੰਨ ਤਿੰਨ ਦਿਨ ਅੰਦਰ ਲਵਾਤੇ। ਮੈਂ ਤਾਂ ਇਹੀ ਦੱਸਣਾ ਚਾਹੁੰਦਾ ਸਾਡੇ ਹਲਕੇ ਦੇ ਹਾਕਮਾਂ ਨੂੰ, ਪਾਵਰ ਆਈ ਆ ਨਵੀਂ, ਉਹ ਇਸਤੇਮਾਲ ਕਰੋ, ਪਰ ਮਨੁੱਖਤਾ ਦੇ ਭਲੇ ਵਾਸਤੇ। ਮੈਂ ਦੁਬਾਰਾ ਕਹਾਂ ਕਿ ਲੀ ਤਾਕਤਾਂ ਰਹਿੰਦੀਆਂ ਨਹੀਂ ਸਦਾ ਇਹ ਕੁਛ, ਸਭ ਵੱਧ ਤੋਂ ਵੱਧ ਬਾਰਾਂ ਅਠਾਰਾਂ ਸੋਲਾਂ ਮਹੀਨਿਆਂ ਦੀ ਗੱਲ ਰਹਿ ਗਈ ਬਾਕੀ। ਅੱਠ ਅੱਠ ਸੱਤ ਸੱਤ ਐਸਸੀ ਭਰਾਵਾਂ ਤੇ ਜ਼ਿਆਦਾ ਇਹ ਵੀ ਹੋਇਆ ਵੀ ਜਿੰਨੀ ਸੱਤ ਇਕਵੰਜਾ ਹੋਈ ਹੈ ਜ਼ਿਆਦਾਤਰ ਸਾਡੇ ਐਸਸੀ ਭਰਾਵਾਂ ਤੇ ਹੋਈ ਹੈ, ਕਿਉਂਕਿ ਉਹ ਨਿਹੱਥੇ ਆ, ਉਹ ਵਿਚਾਰੇ ਆ, ਉਹ ਲੋਕ ਹਰ ਇੱਕ ਦੇ ਮਗਰ ਲੱਗ ਜਾਂਦੇ ਆ, ਕਿਉਂਕਿ ਗਰੀਬ ਕੀ ਆ, ਗਰੀਬ ਤਾਂ ਢਿੱਡ ਦਾ ਮਾਰਾ, ਗਰੀਬ ਦੀ ਢਿੱਡ ਪਾਲਟੀ ਆ। ਜੇ ਉਸ ਗਰੀਬ ਨੂੰ ਵਾਰੀ-ਵਾਰੀ ਤੰਗ ਕਰਾਂਗੇ ਤਾਂ ਉਹਦਾ ਸਰਾਫ ਲੱਗ ਜਾਂਦਾ, ਮੈਂ ਕਹਾਂ। ਪਰ ਇਸ ਕਰਕੇ ਇਹ ਤਾਕਤਾਂ ਚਲੀਆਂ ਜਾਣੀਆਂ ਬਾਰਾਂ ਚੌਦਾਂ ਮਹੀਨੇ ਦੇ ਅੰਦਰ ਅੰਦਰ। ਸੋ ਆਓ ਚੰਗੇ ਕੰਮ ਕਰੋ ਜਿਹੜੇ ਲੋਕ ਤੁਹਾਨੂੰ ਯਾਦ ਰੱਖਣ। ਤੇ ਕਈ ਵਾਰ ਨਸ਼ੇ 'ਚ ਤੇ ਜਿਹੜਾ ਧੱਕੇ ਦਾ ਸਤਾਏ ਲੋਕ ਜਿਹੜੇ ਉਹ ਬਗਾਵਤ ਕਰ ਬੈਠਦੇ ਆ ਤੇ ਫਿਰ ਉਹ ਲੋਕ ਸਾਂਭੇ ਨਹੀਂ ਜਾਂਦੇ। ਇਸ ਕਰਕੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਡੇ ਇੱਥੋਂ ਦੇ ਲੀਡਰ ਸਾਹਿਬਾਨ ਨੂੰ ਕਿ ਆਓ ਭਲੇ ਦੇ ਕੰਮ ਕਰੋ, ਗਰੀਬ ਦੀ ਬਦਦੁਆ ਨਾ ਲਓ, ਮੇਰੀਆਂ ਭੈਣਾਂ ਦੀ ਇਹਨਾਂ ਦੀ ਬਦਦੁਆ ਨਾ ਲਓ ਕਿ ਤੁਹਾਨੂੰ ਅਗਲੇ ਦਰਗਾਹ ਵੀ ਉਹਦੀ ਗੱਲ ਦੇਣੀ ਪਵੇ। ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ ਹੋ। ਹੁਣ ਮੈਂ ਬੇਨਤੀ ਕਰਦਾ ਸਾਡੇ ਦੀਪਕ ਜੀ ਨੂੰ ਇਹਨਾਂ।
ਜਿਸ ਤਰ੍ਹਾਂ ਕੋਨੀ ਸਾਹਿਬ ਤੇ ਭੁੱਲਰ ਸਾਹਿਬ ਨੇ ਤੁਹਾਨੂੰ ਵਿਸਤਾਰ ਨਾਲ ਦੱਸਿਆ, ਅੱਜ ਦਾ ਮੁੱਦਾ ਕਰ ਜੋ ਮੇਨ ਮੁੱਦਾ ਹੈ ਉਹ ਹੈ ਵੀ ਜੋ ਨਜਾਇਜ਼ ਪਰਚਿਆਂ ਦੀ ਰਾਜਨੀਤੀ ਚੱਲ ਰਹੀ ਹੈ। ਆਮ ਆਦਮੀ ਪਾਰਟੀ ਦਾ ਮੁਖੌਟਾ ਪਾ ਕੇ ਮੌਜੂਦਾ ਹਾਕਮ ਸਰਕਾਰ, ਉਹਨਾਂ ਦੇ ਐਮਐਲਏ ਜੋ ਕਿ ਅੰਦਰੋਂ ਦਿਲੋਂ ਤਾਂ ਅਕਾਲੀ ਦਲ ਹੈ, ਕਿਉਂਕਿ ਇਹ ਅਕਾਲੀ ਦਲ ਪਹਿਲਾਂ ਪਰਚਿਆਂ ਦੀ ਰਾਜਨੀਤੀ ਕਰਦਾ ਰਿਹਾ, ਤੁਸੀਂ ਦੇਖਦੇ ਰਹੇ ਹੋ, ਤੇ ਉਸ ਆਧਾਰ ਤੇ ਅੱਜ ਅਸੀਂ ਇੱਥੇ ਤੁਹਾਡੇ ਕੋਲੋਂ ਤੁਹਾਨੂੰ ਸੇਵਾ ਦਾ ਅਸੀਂ ਮੌਕਾ ਦਿੱਤਾ, ਕਿਉਂਕਿ ਤੁਸੀਂ ਆ ਪਿੱਛੇ ਦੋ ਤਿੰਨ ਦਿਨ ਪਹਿਲਾਂ ਜਦੋਂ ਰੌਲਾ ਪਿਆ, ਪਰਸੋਂ ਦੀ ਗੱਲ ਹੈ, ਐਸਡੀਐਮ ਸਾਹਿਬ ਸੱਤ ਇਕਵੰਜਾ ਸਾਡੇ ਬੰਦੇ ਦੀ ਜ਼ਮਾਨਤ ਨਹੀਂ ਲੈ ਰਹੇ ਸੀ। ਉਸ ਦਾ ਤੁਹਾਨੂੰ ਸਾਰਾ ਕੁਝ ਵਿਸਤਾਰ ਨਾਲ ਕੋਨੀ ਸਾਹਿਬ ਨੇ ਦੱਸਤਾ। ਮੈਂ ਤੁਹਾਨੂੰ ਦੋ ਤਿੰਨ ਪਰਚਿਆਂ ਦੀ ਨਿਗਾਹ ਕਰਵਾਉਣਾ ਚਾਹੁੰਦਾ। ਸਾਡੇ ਬਿੱਟੂ ਡੇਰੀ ਜੀ ਐਮਸੀ ਸਾਹਿਬ, ਜਿਹੜੇ ਕਿ ਸੀਨੀਅਰ ਮੀਤ ਪ੍ਰਧਾਨ ਨੇ ਗਿੱਦੜਬਾਹਾ ਮਿਊਨਿਸਪਲ ਕੌਂਸਲ ਦੇ, ਇਹਨਾਂ ਦੇ ਬੇਟੇ ਦੀ ਨਵੀਂ ਨਵੀਂ ਮੈਰਿਜ ਹੋਈ ਸੀ ਨੀਰਜ ਦੀ, ਬਬਲੂ ਜੀ ਦੀ, ਦਸਵੇਂ ਮਹੀਨੇ, ਤੇ ਗਿਆਰਾਂ ਇੱਕ ਪੱਚੀ ਨੂੰ ਇਹਨਾਂ ਦੇ ਬੇਟੇ ਦਾ ਤੁਰ ਜਾਂਦੇ ਵੇ ਗੱਡੀ ਦਾ ਮੋਟਰ ਕਾਰ ਤੇ ਕਿਸੇ ਦਾ ਮੋਟਰਸਾਈਕਲ ਲੱਗ ਜਾਂਦਾ ਤੇ ਇਹਨਾਂ ਨੇ ਲੁੱਟ ਖੋਹ ਦਾ ਪਰਚਾ ਕਰਾਇਆ ਉਹਨਾਂ ਤੇ। ਆਹ ਤੁਸੀਂ ਐਫ ਆਈ ਆਰ ਦੇਖ ਸਕਦੇ ਹੋ, ਤਿੰਨ ਸੌ ਤਿੰਨ ਤਿੰਨ ਸੌ ਚੌਵੀ ਧਾਰਾ ਲਵਾਈ, ਜੋ ਕਿ ਘਰੋਂ ਫਰਾਰ ਰਹੇ। ਜਿਹੜੇ ਆਪਣੇ ਮੇਨ ਤਿਉਹਾਰ ਹੁੰਦੇ ਆ ਆਪਣੇ ਹਿੰਦੂਆਂ ਦੇ, ਆਪਣੇ ਸਿੱਖਾਂ ਦੇ ਲੋਹੜੀ ਦੇ, ਉਹ ਵੀ ਇਹਨਾਂ ਦੇ ਬੱਚਿਆਂ ਨੇ ਘਰੇ ਨਹੀਂ ਮਨਾਈ। ਇਹ ਇਹਨਾਂ ਦੀ ਪਰਚੇ ਰਾਜਨੀਤੀ ਕਰ ਰਹੇ ਹੈ। ਅਜੇ ਹਾਲੇ ਹੀ ਦੋ ਕੁ ਮਹੀਨੇ ਇਹਨਾਂ ਦੇ ਐਮਐਲਏ ਬਣੇ ਨੂੰ ਹੋਏ ਸੀ ਸਰਕਾਰ 'ਚ, ਪਰ ਇਹਨਾਂ ਨੇ ਆਪਦਾ ਰੰਗ ਦਿਖਾਉਣਾ ਸ਼ੁਰੂ ਕਰਤਾ, ਜੋ ਕਿ ਬਹੁਤ ਹੀ ਮਾੜੀ ਤੇ ਨਿੰਦਣ ਵਾਲੀ ਗੱਲ ਹੈ। ਫੇਰ ਤੁਹਾਨੂੰ ਨਾਲ ਮੈਂ ਨਿਗਾਹ ਕਰਵਾਉਣਾ ਚਾਹੁੰਦਾ, ਪਿਊਰੀ ਸਾਡੇ ਸਰਪੰਚ ਸਾਹਿਬ ਬੈਠੇ ਬੈਠੇ ਆ ਸਮਿੰਦਰ ਸਿੰਘ ਜੀ, ਇਹਨਾਂ ਦੀ ਜ਼ਮੀਨ ਦਾ ਕੀ ਰੌਲਾ ਸੀ, ਗਰਦੌਰੀ ਰਜਿਸਟਰੀ ਇਹਨਾਂ ਦੇ ਮਾਤਾ ਦੇ ਨਾਮ ਸੀ, ਮੁਖਤਿਆਰ ਕੌਰ ਜੀ ਦੇ ਨਾਮ ਸੀ, ਸਟੇ ਵੀ ਹੋ ਗਿਆ ਸੀ, ਪਰ ਇਹਨਾਂ ਨੇ ਧੱਕੇ ਨਾਲ ਸੱਤ ਇਕਵੰਜਾ ਲਵਾਈ ਤੇ ਸਰਪੰਚ ਸਾਹਿਬ ਨੂੰ ਤੇ ਇਹਨਾਂ ਦੇ ਪਿਤਾ ਜੀ ਨੂੰ ਤਿੰਨ ਦਿਨ ਅੰਦਰ ਲਵਾਏ ਜੇਲ੍ਹ 'ਚ, ਜਿਹਦੀ ਕਿ ਮੌਕੇ ਤੇ ਜ਼ਮਾਨਤ। ਤੀਸਰਾ ਤੁਹਾਨੂੰ ਮੈਂ ਕੇਸ ਇੱਕ ਨਿਗਾਹ ਕਰਵਾਉਣਾ ਚਾਹੁੰਦਾ, ਇਹ ਗਿੱਦੜਬਾਹੇ ਦੇ ਪੰਜ ਬੰਦਿਆਂ ਦੇ ਨਾਮ ਹੈ, ਜਸਵਿੰਦਰ ਸਿੰਘ, ਸੁਖਪਾਲ ਸਿੰਘ, ਰੇਸ਼ਮ ਸਿੰਘ, ਅਮਰੀਕ ਸਿੰਘ, ਜਸਕਰਨ ਸਿੰਘ। ਇਹਨਾਂ ਦਾ ਜਿਹੜੀ ਪਾਈਪਲਾਈਨ ਜਾਂਦੀ ਹੈ ਪਾਣੀ ਵਾਲੀ ਪਾਈਪ, ਉਹ ਰਿਪੇਅਰ ਕਰਕੇ ਸਮਾਨ ਆਪਦਾ ਠੀਕ ਕਰਨ ਲਈ ਘਰ ਲੈ ਗਏ ਸੀ। ਇਹਨਾਂ ਤੇ ਨਜਾਇਜ਼ ਪਰਚਾ ਕਰਵਾਇਆ ਗਿਆ ਤੇ ਤਿੰਨ ਤੋਂ ਚਾਰ ਦਿਨ ਇੱਥੇ ਖੜੇ ਵੀ ਸਾਡੇ ਕੋਲ ਆਏ ਹੋਏ ਆ, ਤਿੰਨ ਤੋਂ ਚਾਰ ਦਿਨ ਘੱਟੋ ਘੱਟ ਇਹਨਾਂ ਨੂੰ ਅੰਦਰ ਲਵਾਇਆ ਗਿਆ, ਜਿਹਦੀ ਕਿ ਸੱਤ ਇਕਵੰਜਾ ਦੀ ਮੌਕੇ ਤੇ ਜ਼ਮਾਨਤ ਹੋ ਰਹੀ ਸੀ। ਮੌਕੇ ਤੇ ਬਾਗਲਾ ਸਾਹਿਬ ਸਾਡੇ ਵਕੀਲ ਹਾਜ਼ਰ ਸਨ, ਪਰ ਇਹਨਾਂ ਨੇ ਉੱਥੇ ਦੇ ਜਿਹੜੀ ਆਪਣੇ ਮੁਲਾਜ਼ਮ ਸੀ ਉਹਨਾਂ ਨੂੰ ਰੋਕਿਆ, ਉਹਨਾਂ ਨੂੰ ਕਿਹਾ ਤੁਸੀਂ ਇੱਥੋਂ ਚਲੇ ਜਾਓ, ਹਜੇ ਟਾਈਮ ਪਿਆ ਸੀ ਪੰਜ ਵਜੇ ਤੋਂ ਪਹਿਲਾਂ, ਸਾਰਾ ਪਿੰਡ ਮੌਜੂਦ ਸੀ, ਜਾ ਕੇ ਤੁਸੀਂ ਪੁੱਛ ਸਕਦੇ ਹੋ।
ਤੇ ਪਿਛਲਾ ਆਪਾਂ ਰਿਕਾਰਡ ਦੇਖੀਏ, ਜਦੋਂ ਅਕਾਲੀ ਦਲ ਸੀਗੇ, ਦੋ ਹਜ਼ਾਰ ਚੌਦਾਂ ਚ ਐਮਪੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਗੁੰਡਾਗਰਦੀ ਕੀਤੀ, ਪੰਦਰਾਂ ਚ ਐਮਸੀ ਇਲੈਕਸ਼ਨ ਵੇਲੇ ਵੀ ਕੀਤੀ, ਚੌਦਾਂ ਚ ਐਮਪੀ ਇਲੈਕਸ਼ਨ ਵੇਲੇ ਕੀਤੀ। ਸੋ ਇਹ ਹੁਣ ਠੀਕ ਹੈ, ਸਰਕਾਰ ਇਹਨਾਂ ਦੇ ਸਰਕਾਰ ਚ ਹੈ, ਹੁਣ ਇਹ ਪਾਵਰ ਚ ਹੈ, ਪਰ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਢਿੱਲੋਂ ਸਾਹਿਬ ਵੀ ਇਹ ਸਮਾਂ ਚੰਗੀ ਗੱਲ ਨਹੀਂ, ਤੁਸੀਂ ਸ਼ਾਇਦ ਚੰਗੇ ਕੰਮ ਕਰੋ, ਇਹ ਪਰਚੇ ਰਾਜਨੀਤੀ ਚੋਂ ਕਿਰਪਾ ਕਰਕੇ ਨਿਕਲੋ ਤੇ ਲੋਕਾਂ ਨੂੰ ਤੁਸੀਂ ਗੁੰਮਰਾਹ ਹੋ ਗੁੰਮਰਾਹ ਨਾ ਕਰੋ ਤੇ ਉਹਨਾਂ ਨੂੰ ਇੰਨਾ ਕੁ ਤੰਗ ਨਾ ਕਰੋ ਵੀ ਉਹ ਤੁਹਾਡੇ ਖਿਲਾਫ ਹੋ ਜਾਣ ਤੇ ਉਹ ਕੁਝ ਐਸਾ ਕਰਨ ਜੋ ਕਿ ਚੰਗੀ ਗੱਲ ਨਹੀਂ। ਸੋ ਅਸੀਂ ਇਹਨਾਂ ਗੱਲਾਂ ਕਰਕੇ ਸਾਰੇ ਅੱਜ ਪੇਸ਼ ਹੋਏ ਹਾਂ ਸਾਡੀ ਕਾਂਗਰਸ ਪਾਰਟੀ। ਬਾਕੀ ਸੁਣ ਕੋਹਲੀ ਸਾਹਿਬ।
ਪੁਲਿਸ ਵੀ ਆਪਾਂ ਸਾਰੇ ਬਰਾਬਰ ਉਹ ਵੀ ਸੱਤ ਇਕਵੰਜਾ ਨੇ ਜਾਂ ਕੁਝ ਵੀ ਹੈ, ਕੋਈ ਹੋਈ ਗੱਲਬਾਤ ਤੁਹਾਡੇ ਵੱਲੋਂ?
ਅਸੀਂ ਦੇਖੋ
ਸੋਨੀ ਸਾਹਿਬ, ਇਹਦੇ ਨਾਲ ਹੀ ਇੱਕ ਸਵਾਲ ਹੋਰ ਵੀ ਇਹਦੇ 'ਚ ਜੋ ਵੀ ਕਾਰਵਾਈ ਹੋਈ ਆ, ਉਹ ਲੀਗਲੀ ਤਰੀਕੇ ਨਾਲ ਹੋਈ ਹੈ, ਠੀਕ ਹੈ
ਜੀ, ਪਹਿਲਾਂ ਮੈਂ ਜੀ
ਐਫ I R ਦੀ ਨਕਲ।
ਨਾ? ਐਫ ਆਈ ਆਰ ਦਰਜ ਹੋਈ ਹੈ, ਉਹ ਕਾਨੂੰਨੀ ਤਰੀਕਾ ਜੀ ਕਿ ਅਦਾਲਤ ਵਿੱਚ ਗਏ ਆ, ਜ਼ਮਾਨਤ ਨਹੀਂ ਹੋਈ ਤਾਂ ਉਹ ਅਦਾਲਤ ਦੀ ਮਰਜ਼ੀ ਹੈ। ਤਾਂ ਇਹਦੇ 'ਚ ਆਪਾਂ ਸਿੱਧੇ ਰੂਪ ਤੇ ਕਿਸੇ ਸਿਆਸੀ ਬੰਦੇ ਨੂੰ ਕਿਵੇਂ ਜ਼ਿੰਮੇਵਾਰ ਠਹਿਰਾ ਸਕਦੇ?
ਦੇਖੋ, ਜਿਹੜੀ ਇਹਨਾਂ ਨੇ ਪਹਿਲੀ ਗੱਲ ਤਾਂ ਸੱਤ ਇਕਵੰਜਾ ਸ਼ਾਮ ਨੂੰ ਹੋ ਜਾਂਦੀ ਹੈ ਆਮ ਅਦਾਲਤੀ।
ਨਹੀਂ, ਉਹ ਅਦਾਲਤੀ ਪ੍ਰਕਿਰਿਆ ਹੈ, ਉਹ ਤਾਂ ਜੱਜ ਦੀ ਅਦਾਲਤ ਦੀ ਮਰਜ਼ੀ ਹੈ।
ਦੂਜੀ, ਜੇ ਤੁਸੀਂ ਸੱਤ ਇਕਵੰਜਾ ਦੀ ਤੁਹਾਡੀ ਜ਼ਮਾਨਤ ਹੋ ਗਈ, ਤੁਹਾਡੀ ਜ਼ਮਾਨਤ ਕੈਂਸਲ ਕਰਨੀ ਹੋਵੇ, ਵਿਰੋਧੀ ਧਿਰ ਐਪਲੀਕੇਸ਼ਨ ਦਿੰਦੀ ਹੈ ਵੀ ਸਾਨੂੰ ਇਹ ਤੋਂ ਖਤਰਾ ਹੈ, ਸਾਨੂੰ ਗਾਲੀ ਗਲੋਚ ਕੀਤੀ ਜਾਂ ਲੜਿਆ ਭਿੜਿਆ। ਉਸ ਤੋਂ ਬਾਅਦ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਪਿੰਡ ਜਾ ਕੇ ਵੈਰੀਫਿਕੇਸ਼ਨ ਕਰਨ ਦੀ ਵੀ ਵਾਕਿਆ ਲੜਾਈ ਹੋਈ। ਉਸ ਜ਼ਮਾਨਤੀਏ ਬੰਦੇ ਨੂੰ ਨੋਟਿਸ ਦੇਣਾ ਪੈਂਦਾ ਤੇਰੇ ਖਿਲਾਫ,
ਉਹੀ ਬੇਨਤੀ ਹੈ ਨਾ, ਢਿੱਲੋਂ ਸਾਹਿਬ ਨੇ ਵੀ ਇਹੀ ਸਵਾਲ ਕੀਤਾ ਕਿ ਸਾਰਾ ਕੰਮ ਪੁਲਿਸ ਜਾਂ ਅਦਾਲਤ ਨਾਲ ਜੁੜਿਆ ਹੋਇਆ ਹੈ ਵੀ।
ਉਹਦੇ ਖਿਲਾਫ ਉਹਨੂੰ ਨੋਟਿਸ ਦੇਣਾ ਪੈਂਦਾ ਵੀ ਤੇਰੀ ਜ਼ਮਾਨਤ ਦੇ ਖਿਲਾਫ ਸਾਡੇ ਕੋਲ ਆਹ ਐਪਲੀਕੇਸ਼ਨ ਦਾਇਰ ਹੋਈ, ਅਗਲਾ ਜਵਾਬ ਦਿੰਦਾ। ਪਰ ਇਹਨਾਂ ਨੇ ਕੁਛ ਸੁਣਿਆ ਨਹੀਂ, ਕੋਈ ਰੋਜ਼ਨਾਮੇ 'ਚ ਦਰਜ ਨਹੀਂ ਦਰਜ ਨਹੀਂ। ਕਈ ਗੱਲਾਂ ਅਜਿਹੀਆਂ ਹੁੰਦੀਆਂ, ਜਦੋਂ ਜ਼ਮਾਨਤ ਇਹਦੀ ਕੈਂਸਲ ਹੋਈ ਉਦੋਂ ਕੋਈ ਕੋਟਭਾਈ ਥਾਣੇ ਨੂੰ ਸੂਚਿਤ ਨਹੀਂ ਕੀਤਾ ਗਿਆ ਵੀ ਆਪਦੇ ਬੰਦੇ ਕਿਰਪਾ। ਇਹ ਸਿੱਧੀ ਲਾਈਨਿੰਗ ਐਸਡੀਐਮ ਦੀ, ਤਹਿਸੀਲਦਾਰ ਦੀ ਸਿੱਧੀ ਚੌਂਕੀ ਇੰਚਾਰਜ, ਥਾਣਾ ਵੀ ਵਿੱਚੋਂ ਦੀ ਇਨਵੋਲਵਮੈਂਟ ਮੈਨੂੰ ਲੱਗਦਾ ਵੀ ਉਹਦੀ ਵੀ ਉੱਥੇ ਸੂਚਿਤ ਕਰਨਾ ਪੈਂਦਾ ਸਾਰੀਆਂ ਗੱਲਾਂ ਵਾਸਤੇ। ਇਹ ਉਹਨਾਂ ਦੇ ਘਰੇ ਲੈ ਕੇ ਜਾਣਾ, ਸਰਕਾਰੀ ਗੱਡੀ 'ਚ ਪੁਲਿਸ ਦੀ ਕਸਟਡੀ 'ਚ ਬੰਦੇ ਨੂੰ ਕਿਸੇ ਵਿਅਕਤੀ ਦੇ ਘਰੇ ਲੈ ਕੇ ਜਾਣਾ, ਇਹ ਵੀ ਇੱਕ ਜੁਰਮ। ਅਸੀਂ ਇਹਦੇ ਸਾਰੇ ਜਿਹੜਾ ਉਹ ਘਟਨਾਕ੍ਰਮ ਹੋਇਆ ਇਹਦਾ ਕੋਰਟ ਦਾ ਦਰਵਾਜ਼ਾ ਖੜਕਾ ਰਹੇ ਹਾਂ, ਇਹਦੀਆਂ ਰਿਟਾਂ ਪੈ ਗਈਆਂ, ਸਭ ਕੁਝ ਇਹਨਾਂ ਨੂੰ ਅਦਾਲਤ ਤੋਂ ਆ ਜਿਹੜੀਆਂ ਕੁਝ ਗੱਲਾਂ।
ਇਹ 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 ਮਸਲਾ ਪਤਾ ਕਿਸ ਗੱਲ ਦਾ ਜੀ? ਉਹੀ ਗੱਲ ਤੁਸੀਂ ਵੀ ਪੀਸੀ ਕਰ ਰਹੇ ਹੈਗੇ ਹੋ, ਉਧਰੋਂ ਧਿਰ ਨੇ ਇੱਕ ਪੀਸੀ ਕੀਤੀ ਥੋੜੇ ਦਿਨ ਪਹਿਲਾਂ, ਉਹ ਕਹਿੰਦੇ ਸਾਡੇ ਪੁਲਿਸ ਹੀ ਨਹੀਂ ਆਖੇ ਲੱਗਦੀ, ਐਸਐਸਪੀ ਸਾਡੇ ਉਹਦੇ ਚ ਹੀ ਨਹੀਂ ਹੈਗਾ। ਅਸੀਂ ਇਹ ਪੁੱਛਦੇ ਕਿ ਵੀ ਕਿਤੇ ਦੋਵੇਂ ਧਿਰਾਂ, ਤੁਸੀਂ ਵੀ ਇਹ ਗੱਲ ਕਹਿ ਰਹੇ ਹੋ ਕਿ ਪਰਚੇ ਸਾਡੇ ਬੰਦੇ ਤੇ ਹੋ ਰਹੇ ਆ। ਤੁਹਾਨੂੰ ਯਾਦ ਹੋਣਾ ਕਿ ਤੁਹਾਡੇ ਏਰੀਆ ਦਾ ਪਿੰਡ ਹੀ ਸੀਗਾ, ਉੱਥੋਂ ਦੇ ਸਰਪੰਚ ਹੋਰਾਂ ਨੇ ਪੀਸੀ ਕੀਤੀ ਸੀ।
ਪਰ ਮੈਂ ਮੈਂ ਜਦੋਂ ਅਸੀਂ ਵੀ ਨਿੱਤ ਪੁਲਿਸ ਅਫਸਰਾਂ ਨੂੰ ਜਾਂ ਉਹ ਇੱਕੋ ਗੱਲ ਤੇ ਕਹਿੰਦੇ ਸਾਡੀ ਮਜਬੂਰੀ ਹੈ, ਇਹਦਾ ਮਤਲਬ ਸਰਕਾਰ ਦਾ ਦਬਾਅ ਹੈ।
ਐਸਡੀਐਮ ਵੀ ਗੱਲ ਕਹਿੰਦਾ, ਇਹ ਵੀ ਸਾਰੇ ਗੱਲਾਂ ਜਿਹੜੇ ਮੁਲਾਜ਼ਮ ਕਹਿੰਦੇ ਆ ਸਾਡੇ ਤੇ ਦਬਾਅ। ਪਰ ਇਹਨਾਂ ਸਾਰਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਇਹ ਆਪਦੀਆਂ ਕੋਰਟ ਦੀਆਂ, ਹਾਈ ਕੋਰਟ ਦੀਆਂ ਤਰੀਕਾਂ ਭੁਗਤਣ ਨੂੰ ਤਿਆਰ ਰਹਿਣ। ਇਹਨਾਂ ਦੇ ਜੋ ਵੀ ਹੋਇਆ ਔਨ ਰਿਕਾਰਡ ਅਸੀਂ ਲੈ ਕੇ ਉਹਦੀਆਂ ਨਕਲਾਂ ਲੈ ਲਈਆਂ, ਅਸੀਂ ਕੋਰਟ ਦਾ ਦਰਵਾਜ਼ਾ ਖੜਕਾ ਰਹੇ ਹਾਂ ਤਾਂ ਕਿ ਸਾਡੇ ਹਲਕੇ ਦੇ ਜਿਹੜੇ ਸਾਡੇ ਵਰਕਰ ਹੈ, ਸਾਡੇ ਭਰਾ ਹੈ, ਸਾਡੀਆਂ ਭੈਣਾਂ ਹੈ, ਇਹੋ ਜਿਹੀਆਂ ਇਹਨਾਂ ਨੂੰ ਇਨਸਾਫ ਮਿਲੇ। ਕੁਛ
ਨੈਕਸਟ ਪਲੈਨਿੰਗ ਕੋਈ ਮਿਲਣਾ ਐਸਐਸਪੀ ਨੂੰ?
ਵਿਧਾਇਕ ਨੇ ਵੀ ਕਿਹਾ ਸੀ ਅੱਠ ਪਰਚੇ ਕਰਾਏ ਆ ਮੇਰੇ ਤੇ, ਵਿਧਾਇਕ ਨੇ ਵਾਇਰਲ ਹੋਈ ਹੈ, ਅੱਠ ਪਰਚੇ ਦਾ ਕਰਦੇ ਸੀ, ਉਹ ਕਹਿੰਦੇ ਕਰਾਏ।
ਇਹਨਾਂ ਦਾ ਤੁਹਾਨੂੰ ਮੈਂ ਇੱਕ ਜਵਾਬ ਦਿੰਦਾ, ਜਿੰਨੇ ਪਰਚੇ ਇਹਨਾਂ ਤੇ ਦਰਜ ਹੋਏ ਇਹ ਕਿਸੇ ਆਮ ਵਿਅਕਤੀ ਨੇ ਨਹੀਂ ਕਰਾਏ। ਇਹ ਸਾਰੇ ਪਰਚੇ ਔਨ ਰਿਕਾਰਡ ਆ, ਸਾਰੇ ਸਰਕਾਰੀ ਮੁਲਾਜ਼ਮਾਂ ਨੇ ਕਰਾਏ, ਕਿਸੇ ਪੁਲਿਸ ਵਾਲੇ ਨੇ ਕਰਾਇਆ, ਕਿਸੇ ਮਾਸਟਰ ਨੇ ਕਰਾਇਆ, ਕਿਸੇ ਮੰਡੀਕਰਨ ਬੋਰਡ ਦੇ ਐਸਡੀਓ ਨੇ ਕਰਾਇਆ। ਇਹ ਤਾਂ ਔਨ ਰਿਕਾਰਡ ਹੈ, ਝੂਠ ਤਾਂ ਬੋਲ ਨਹੀਂ ਸਕਦਾ ਕੋਈ। ਜੇ ਕਿਸੇ ਅਸੀਂ ਵੀ ਸਰਕਾਰੀ ਕੰਮ 'ਚ ਵਿਘਨ ਪਾਵਾਂਗੇ ਤੇ ਪਾਵਾਂਗੇ ਸਾਡੇ ਤੇ। ਇਹ ਜਿਹੜਾ ਕੋਈ ਜੁਰਮ ਕਰਦਾ ਉਹਦੇ ਤੇ ਪਰਚਾ।
ਨੈਕਸਟ ਪਲੈਨਿੰਗ ਕੋਈ ਮਿਲਣਾ ਐਸਐਸਪੀ ਨੂੰ ਜਾਂ ਕੋਈ ਹੈਗਾ ਇਸ ਤਰ੍ਹਾਂ ਦਾ ਕੀ ਕਦਮ ਕੀ ਹੈਗਾ?
ਇਸ ਤੋਂ ਬਾਅਦ ਮੈਂ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਅਸੀਂ ਤੁਹਾਡੇ ਮਾਧਿਅਮ ਰਾਹੀਂ ਭਾਈ ਰਾਜਾ ਵੜਿੰਗ ਵੱਲੋਂ, ਸਾਡੇ ਭਰਾ ਵੱਲੋਂ, ਪੰਜਾਬ ਦੇ ਪ੍ਰਧਾਨ ਵੱਲੋਂ, ਅਸੀਂ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਅੱਜ ਤੋਂ ਬਾਅਦ ਸਾਡੇ ਬੰਦਿਆਂ ਨਾਲ ਕੋਈ ਜ਼ਿਆਦਤੀ ਹੋਈ, ਅਸੀਂ ਤੁਹਾਡੇ ਬਾਰਾਂ ਦੇ ਅੱਗੇ ਧਰਨੇ ਮੁਜ਼ਾਹਰੇ ਕਰਾਂਗੇ ਔਰ ਆਪਦੇ ਬੰਦਿਆਂ ਨੂੰ ਇਨਸਾਫ ਦਿਵਾਵਾਂਗੇ। ਜੇ ਕੁਝ ਗੱਲਾਂ ਰਹਿ ਗਈਆਂ ਸੀ, ਦੋਦੇ ਦੀਆਂ ਤਿੰਨ ਲੇਡੀਜ਼ ਜਿਹੜੀਆਂ ਅੱਠ ਦਿਨ ਜੇਲ੍ਹ 'ਚ ਬੰਦ ਰਹੀਆਂ ਸੱਤ ਇਕਵੰਜਾ 'ਚ, ਤਿੰਨ ਐਸਸੀ ਵਿਅਕਤੀ ਅੱਠ ਦਿਨ ਸੱਤ ਇਕਵੰਜਾ 'ਚ ਬੰਦ ਰਹੇ ਆ। ਸੱਤ ਇਕਵੰਜਾ 'ਚ ਮਣੀਆਂ ਵਾਲੇ ਦੇ ਐਸਸੀ ਸੱਤ ਦਿਨ, ਲੁਹਾਰੇ ਦੇ ਐਸਸੀ ਸੱਤ ਦਿਨ, ਔਰ ਸਾਡੇ ਤੇ ਜਿਹੜਾ ਸਾਡੇ ਬੰਦਿਆਂ ਤੇ ਖਿੜਕੀਆਂ ਵਾਲੇ ਜਿਹੜਾ ਪਰਚਾ ਦਰਜ ਹੋਇਆ ਸੀ, ਉਦੋਂ ਬਾਅਦ ਇਹਨਾਂ ਦੇ ਗਵਾਹਾਂ ਨੇ ਐਫੀਡੇਵਿਟ ਦਿੱਤੇ ਵੀ ਇਹ ਜਿਹੜਾ ਪਰਚਾ ਇਹ ਝੂਠਾ ਹੈ, ਲੜਾਈ ਹੋਈ ਨਹੀਂ। ਇਹਨਾਂ ਜਿਹੜੇ ਮੇਨ ਤਿੰਨ ਲੀਡਰ ਹੈ ਇਹਨਾਂ ਦੀ ਪਾਰਟੀ ਦੇ, ਉਹਨਾਂ ਨੇ ਐਫੀਡੇਵਿਟ ਦਿੱਤੇ ਔਰ ਉਦੋਂ ਬਾਅਦ ਮਦਈ ਨੇ ਲਿਖਤੀ ਰੂਪ 'ਚ ਰਾਜੀਨਾਮਾ ਕੀਤਾ, ਉਹ ਸਾਰੇ ਸਾਡੇ ਕੋਲ ਹਾਜ਼ਰ ਹੈ ਉਹਨਾਂ ਨੇ। ਪਰ ਫਿਰ ਵੀ ਰੁਪਿੰਦਰ ਸਿੰਘ ਸਾਡਾ ਇੱਕ ਵਰਕਰ ਹੈ ਜਿਹੜਾ ਅੱਜ ਵੀ ਉਹ ਜੇਲ੍ਹ 'ਚ ਬੰਦ।
ਐਸਸੀ ਤੇ ਐਸਸੀ ਨੇ ਹੀ ਲਵਾਤਾ ਐਸਸੀ ਐਕਟ ਹਾਂ, ਕੋਈ ਐਸਸੀ ਕਮਿਸ਼ਨ ਤੱਕ, ਐਸਸੀ ਕਮਿਸ਼ਨ ਤੱਕ ਕੋਈ ਪਹੁੰਚ ਕੀਤੀ?
ਐਸੀ ਤੇ ਆ ਇਹ ਖੜਾ ਆ ਲਓ ਅਵਤਾਰ ਸਿੰਘ ਐਸਸੀ ਆ ਜਰਾ ਸਾਹਮਣੇ ਸਾਹਮਣੇ ਆ, ਇੱਕ ਉਹ ਜਗਸੀਰ ਸਿੰਘ, ਦੋਨੇ ਹੈਂਡੀਕੈਪ।
ਐਸਸੀ ਕਮਿਸ਼ਨ ਤੱਕ ਕੋਈ ਸ਼ਿਕਾਇਤ ਜਾਂ ਪਹੁੰਚ ਕੀਤੀ?
ਇਹ ਖਿੜਕੀਆਂ ਵਾਲੇ ਤੂੰ ਯਾ ਮੂਹਰੇ ਯਾਰ ਕੋਈ ਨਹੀਂ।
ਜੀ ਐਸਸੀ ਦੀ ਗੱਲ ਕੋਈ ਸ਼ਿਕਾਇਤ ਕੀਤੀ?
ਐਸਸੀ ਕਮਿਸ਼ਨ ਤੱਕ ਗਏ ਕਿਤੇ? ਐਸਸੀ
ਉਸੇ ਉਸੇ ਸਬੰਧ 'ਚ ਹੀ, ਕਿਉਂਕਿ ਇੱਕ ਚੀਜ਼ ਦਾ ਸਬਰ ਹੁੰਦਾ, ਇੱਕ ਲਿਮਟ ਹੁੰਦੀ, ਡੈਡਲਾਈਨ। ਅੱਜ ਉਹ ਡੈਡਲਾਈਨ ਜਿਹੜੀ ਹੈ ਕਾਂਗਰਸ ਪਾਰਟੀ ਦੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ, ਉਹ ਡੈਡਲਾਈਨ ਖਤਮ ਹੋ ਗਈ। ਇਸ ਤੋਂ ਅੱਗੇ ਕਾਨੂੰਨੀ ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾਊਗਾ। ਜਦੋਂ ਵੀ ਕਿਤੇ ਕਾਂਗਰਸ ਦੇ ਵਰਕਰ ਨਾਲ ਗਿੱਦੜਬਾਹੇ ਧੱਕਾ ਹੋਊਗਾ, ਚਾਹੇ ਸਾਨੂੰ ਕੋਰਟ ਜਾਣਾ ਪਵੇ, ਜਿਵੇਂ ਕੌਣੀ ਸਾਹਿਬ ਨੇ ਦੱਸਿਆ, ਚਾਹੇ ਕਿਸੇ ਆਲਾ ਅਫਸਰ ਦੇ ਬਾਹਰ ਅੱਗੇ ਸਾਨੂੰ ਬਹਿਣਾ ਪਵੇ, ਉਹ ਸਬਰ ਅੱਜ ਤੋਂ ਬਾਅਦ, ਅੱਜ ਤਾਂ ਹੀ ਤੁਹਾਨੂੰ ਇੱਕ ਸੁਨੇਹਾ ਹੈ ਵੀ ਅੱਜ ਤੋਂ ਬਾਅਦ ਇਸ ਲੜਾਈ ਨੂੰ ਬੜੇ ਧੜੱਲੇ ਨਾਲ ਲੜਿਆ ਜਾਊ।
ਜਾਂ ਪਰੇ ਯਾਰ ਉਹਨਾਂ ਨੂੰ ਕਰ ਮੂਹਰੇ ਹੈਂਡੀਕੈਪਟ ਪਰਲੇ ਨੂੰ ਕਾਰ ਤੂੰ ਵੀ ਆ, ਤੂੰ ਵੀ ਮੂਹਰੇ ਆ। ਆ ਦੇਖੋ, ਇਹ ਜਗਸੀਰ ਸਿੰਘ ਹੈ, ਇਹਦੇ ਤੇ ਐਸਸੀ ਐਕਟ ਦਾ ਪਰਚਾ ਦਿੱਤਾ ਚਾਰ ਸੌ ਚਾਰ ਸੌ ਪੰਜਾਹ ਲਾਈ ਨਾਲ। ਇਧਰ ਤੂੰ ਵੀ ਤਾਂ ਆ ਜਾ, ਆ ਜਾ ਯਾਰ। ਇਹ ਦੋਨੇ ਲੱਤਾਂ ਤੋਂ ਹੈਂਡੀਕੈਪ ਮੂਹਰੇ ਆ। ਇਹਨਾਂ ਦੋਨਾਂ ਬੰਦਿਆਂ ਤੇ ਆ ਜਗਸੀਰ ਸਿੰਘ ਤੇ ਅਵਤਾਰ ਸਿੰਘ, ਐਸਸੀ ਬੰਦਿਆਂ ਵੱਲੋਂ ਐਸਸੀਆਂ ਦੇ ਪਰਚਾ ਦਿੱਤਾ ਗਿਆ ਤੇ ਦੋਨੇ ਹੈਂਡੀਕੈਪ।
ਇਹ ਸਬ ਇੰਸਪੈਕਟਰ ਸਬ ਇੰਸਪੈਕਟਰ ਉਹੀ ਹੈ ਜਿਹਨੇ ਤੁਹਾਡੇ ਪ੍ਰੈਸ ਦੇ ਸਾਥੀ ਤੇ ਵੀ ਮੁਕਤਸਰ ਸਿਟੀ ਦੇ ਵਿੱਚ ਇਸਤਗਾਸਾ ਚੱਲਦਾ ਪਿਆ ਹੈ।
ਤੁਹਾਡਾ ਬਹੁਤ ਬਹੁਤ
ਮੋਨੂ ਉਹਨਾਂ ਦੇ ਪੱਤਰਕਾਰ ਤੁਹਾਡੇ ਸਾਥੀ ਤੇ ਉਹੀ ਸਬ ਇੰਸਪੈਕਟਰ ਹੈ। ਆਪਾਂ ਤੁਸੀਂ ਮੁਕਤਸਰ ਦੀ ਪ੍ਰੈਸ ਭਲੀ ਦਾ ਹਾਲ ਜਾ।
ਇੱਕ ਤੁਸੀਂ ਤੁਸੀਂ ਇੱਕ ਸਵਾਲ ਪੁੱਛਿਆ ਸੀ ਕਿ ਉਹ ਕਹਿੰਦੇ ਵੀ ਸਾਡੀ ਪੁਲਿਸ ਆਖੇ ਨਹੀਂ ਲੱਗਦੀ, ਫਿਰ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਉਹ ਲੋਕ ਆ ਜਿਹੜੇ ਸਰਕਾਰ ਚਲਾ ਰਹੇ ਆ। ਜ਼ਿੰਮੇਵਾਰ ਉਹ ਆ ਜਿਨ੍ਹਾਂ ਨੇ ਲੋਕਾਂ ਨੇ ਬਦਲਾਅ ਦੇ ਰੂਪ ਤੇ ਚੁਣ ਕੇ ਭੇਜਿਆ।
ਆਖੇ ਤੇ ਲੱਗਦੀ ਹੈ।
ਤਾਂ ਹੀ ਤਾਂ ਲੋਕ ਇਹ ਕਹਿੰਦੇ ਕਿ ਭੱਦੀ ਨਿਕੰਮੀ ਪੰਜਾਬ ਪੰਜ ਸਾਲ ਪਿੱਛੇ ਚਲਾ ਗਿਆ। ਜੇ ਲੀਡਰ ਸਰਕਾਰ ਵਾਲੇ ਕਹਿਣ ਕਿ ਸਾਡੇ ਅਫਸਰਸ਼ਾਹੀ ਅੱਗੇ ਨਹੀਂ ਲੱਗੀ, ਤਾਂ ਬਚਕਾਨਾ ਤੇ ਬੱਚਿਆਂ ਵਾਲੀ ਗੱਲ ਕੀ ਹੋਵੇਗੀ ਕਿ ਸਰਕਾਰ ਦੇ ਹੁੰਦਿਆਂ ਸਾਡੇ ਤੋਂ ਅਫਸਰ ਸਾਡੇ ਆਖੇ ਨਹੀਂ ਲੱਗਦੇ। ਸੋ ਇਸ ਕਰਕੇ ਅਫਸਰ ਆਖੇ ਲਾਉਣੇ ਨਾ ਲਾਉਣੇ, ਚੰਗੇ ਕੰਮਾਂ ਵਾਸਤੇ ਸ਼ਾਇਦ ਨਾ ਲੱਗਦੇ ਹੋਣਗੇ, ਧੱਕੇਸ਼ਾਹੀਆਂ ਵਾਸਤੇ, ਪਰਚਿਆਂ ਵਾਸਤੇ ਤਾਂ ਮੈਨੂੰ ਲੱਗਦਾ ਹੈ ਅੱਗੋਂ ਹੋ ਕੇ ਬਾਂਹ ਫੜਦੇ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ, ਸਾਨੂੰ ਸੁਣਿਆ, ਸਾਡੀ ਆਵਾਜ਼ ਪੰਜਾਬ ਦੀ ਸਰਕਾਰ ਔਰ ਪ੍ਰਸ਼ਾਸਨ ਤੱਕ ਪਹੁੰਚਾਉਣ ਚਾਹੋਗੇ। ਬਹੁਤ ਬਹੁਤ ਧੰਨਵਾਦ।